ਹਾਏ, ਰਾਤੀ ਮੇਰੀ ਧੀ ਸਵੇਰੇ ਮੇਰੇ ਘਰ ਗਈ। ਮੈਂ ਕਿਹਾ ਮੈਂ ਕਿਹਾ ਬੱਚੇ ਨਾ ਜਾ, ਅੱਜ ਛੁੱਟੀ ਹੂੰ। ਆਂਦੀ, ਨਹੀਂ ਆਂਟੀ, ਮੈਡਮ ਨੇ ਗਰੁੱਪ 'ਚ ਨਹੀਂ ਪਾਇਆ। ਰਾਜ ਆਂਦੀ, ਤੂੰ ਜਾ, ਮੈਂ ਆ ਜਾਨੀ ਆ। ਮੇਰੀ ਕੁੜੀ ਆਂਦੀ, ਤੂੰ ਜਾ ਕਾਲਜ, ਮੈਂ ਆ ਜਾਨੀ ਆ। ਮੈਡਮ ਦਾ ਬੇੜਾ ਗਰਕ ਜੇ ਛੁੱਟੀ ਪਾ ਦਿੰਦੀ, ਗਰੁੱਪ 'ਚ ਪਾ ਦਿੰਦੀ ਮੈਡਮ, ਮੇਰੀ ਧੀ ਨਾ ਜਾਂਦੀ। ਹਾਏ, ਰਜਵੰਤ ਨਾ ਜਾਂਦੀ। ਮੈਂ ਰੋਕ ਲੈਂਦੀ ਰਜਵੰਤ ਨੂੰ, ਹਾਏ ਮੈਂ ਰੋਕ ਲੈਂਦੀ।
ਇਹ ਸਾਡੀ ਭਣੇਵੀਂ ਆ ਜੀ, ਸਿਮੂ ਨਾਮ ਹੈ ਇਹਦਾ। ਸਵੇਰੇ ਘਰੋਂ ਜਿੱਦਾਂ ਕਿ ਆਈਟੀਆਈ ਇੱਥੇ ਕੰਧਾਂ ਦੇ ਵਿੱਚ ਜਾਂਦੀ, ਆਈਟੀਆਈ ਕਾਲਜ ਜਾਂਦੀ ਆ, ਕਾਲਜ ਪੜ੍ਹਨ ਵਾਸਤੇ ਆਈ ਸੀ ਤੇ ਸੜਕ ਕ੍ਰਾਸ ਕਰਦੀ ਪਈ ਸੀ, ਨਾਲ ਹੋਰ ਵੀ ਕੁੜੀਆਂ ਸੀ ਤੇ ਟਰੱਕ ਵਾਲੇ ਨੇ ਦੇਖਿਆ ਨਹੀਂ, ਸਾਈਡ ਮਾਰ ਕੇ ਬ੍ਰੇਕ ਮਾਰੀ ਉਹਨੇ, ਸਿਰ ਦੇ ਉੱਤੋਂ ਦੀ ਟਰੱਕ ਲੰਘਾਤਾ ਜੀ।
ਤੇ ਟਰੱਕ ਵਾਲਾ ਫੜਿਆ ਗਿਆ, ਭੱਜ ਗਿਆ?
ਟਰੱਕ ਵਾਲਾ ਕਹਿੰਦੇ ਵੀ ਭੱਜਣ ਲੱਗਾ ਸੀ, ਪਰ ਮੁੜ ਕੇ ਪਬਲਿਕ ਨੇ ਦੌੜ ਦੌੜ ਕੇ ਫੜਿਆ ਜੀ ਉਹਨੂੰ ਟਰੱਕ ਵਾਲੇ।
ਕਿੰਨੀ ਉਮਰ ਦੀ ਕੁੜੀ ਹੈ ਜੀ?
ਇਹ ਚੌਵੀ ਪੱਚੀ ਸਾਲ ਦੀ ਹੈਗੀ ਹੈ ਜੀ।
ਕੀ ਨਾਮ ਕੀ ਕੁੜੀ ਹੈ?
ਰਜਵੰਤ ਕੌਰ, ਸਿੰਮੂ ਆ ਨਾਂ, ਛੋਟਾ ਨਾਂ ਸਿੰਮੂ ਆ ਜੀ।
ਇਹ ਰਜਵੰਤ ਕੌਰ, ਡਾਟਰ ਆਫ ਗੁਰਮੀਤ ਸਿੰਘ, ਗਲੀ ਬਾਗੀ ਵਾਲੀ ਸੱਚਖੰਡ ਰੋਡ ਦੀ ਲੜਕੀ ਸੀ। ਆਈਟੀਆਈ ਕੱਦਕੇਲੇ ਪੜ੍ਹਦੀ ਸੀ ਤੇ ਜੰਡਿਆਲਾ ਚੌਂਕ ਦੇ ਵਿੱਚ ਇੱਕ ਟਰੱਕ ਥੱਲੇ ਆ ਕੇ ਇਹਦਾ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਇਹਦੀ।
ਕੀ ਕਾਰਵਾਈ ਕੀਤੀ ਗਈ?
ਜੀ?
ਕਾਰਵਾਈ ਕੀ ਕੀਤੀ ਗਈ ਹੈ ਜੀ?
ਕਾਰਵਾਈ ਇਹ ਜੋ ਬਿਆਨ ਦਿੰਦੇ ਉਹਦੇ ਮੁਤਾਬਕ ਜਿਹੜੀ ਆ ਉਹ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਟਰੱਕ ਵਾਲਾ ਭੱਜ ਗਿਆ ਕਿਸ ਤਰ੍ਹਾਂ?
ਨਹੀਂ, ਟਰੱਕ ਵਾਲਾ ਜਿਹੜਾ ਵਾ, ਟਰੱਕ ਤੇ ਅਸੀਂ ਲੈ ਲਿਆ ਕਬਜ਼ੇ ਦੇ ਵਿੱਚ, ਡਰਾਈਵਰ ਬਾਰੇ ਅਜੇ ਕੋਈ ਪਤਾ ਨਹੀਂ ਲੱਗਾ ਜੀ।
ਹਾਏ, ਰਾਤੀ ਮੇਰੀ ਧੀ ਸਵੇਰੇ ਮੇਰੇ ਘਰ ਗਈ। ਮੈਂ ਕਿਹਾ ਮੈਂ ਕਿਹਾ ਬੱਚੇ ਨਾ ਜਾ, ਅੱਜ ਛੁੱਟੀ ਹੂੰ। ਆਂਦੀ, ਨਹੀਂ ਆਂਟੀ, ਮੈਡਮ ਨੇ ਗਰੁੱਪ 'ਚ ਨਹੀਂ ਪਾਇਆ। ਰਾਜ ਆਂਦੀ, ਤੂੰ ਜਾ, ਮੈਂ ਆ ਜਾਨੀ ਆ। ਮੇਰੀ ਕੁੜੀ ਆਂਦੀ, ਤੂੰ ਜਾ ਕਾਲਜ, ਮੈਂ ਆ ਜਾਨੀ ਆ। ਮੈਡਮ ਦਾ ਬੇੜਾ ਗਰਕ ਜੇ ਛੁੱਟੀ ਪਾ ਦਿੰਦੀ, ਗਰੁੱਪ 'ਚ ਪਾ ਦਿੰਦੀ ਮੈਡਮ, ਮੇਰੀ ਧੀ ਨਾ ਜਾਂਦੀ। ਹਾਏ, ਰਜਵੰਤ ਨਾ ਜਾਂਦੀ। ਮੈਂ ਰੋਕ ਲੈਂਦੀ ਰਜਵੰਤ ਨੂੰ, ਹਾਏ ਮੈਂ ਰੋਕ ਲੈਂਦੀ।
ਇਹ ਸਾਡੀ ਭਣੇਵੀਂ ਆ ਜੀ, ਸਿਮੂ ਨਾਮ ਹੈ ਇਹਦਾ। ਸਵੇਰੇ ਘਰੋਂ ਜਿੱਦਾਂ ਕਿ ਆਈਟੀਆਈ ਇੱਥੇ ਕੰਧਾਂ ਦੇ ਵਿੱਚ ਜਾਂਦੀ, ਆਈਟੀਆਈ ਕਾਲਜ ਜਾਂਦੀ ਆ, ਕਾਲਜ ਪੜ੍ਹਨ ਵਾਸਤੇ ਆਈ ਸੀ ਤੇ ਸੜਕ ਕ੍ਰਾਸ ਕਰਦੀ ਪਈ ਸੀ, ਨਾਲ ਹੋਰ ਵੀ ਕੁੜੀਆਂ ਸੀ ਤੇ ਟਰੱਕ ਵਾਲੇ ਨੇ ਦੇਖਿਆ ਨਹੀਂ, ਸਾਈਡ ਮਾਰ ਕੇ ਬ੍ਰੇਕ ਮਾਰੀ ਉਹਨੇ, ਸਿਰ ਦੇ ਉੱਤੋਂ ਦੀ ਟਰੱਕ ਲੰਘਾਤਾ ਜੀ।
ਤੇ ਟਰੱਕ ਵਾਲਾ ਫੜਿਆ ਗਿਆ, ਭੱਜ ਗਿਆ?
ਟਰੱਕ ਵਾਲਾ ਕਹਿੰਦੇ ਵੀ ਭੱਜਣ ਲੱਗਾ ਸੀ, ਪਰ ਮੁੜ ਕੇ ਪਬਲਿਕ ਨੇ ਦੌੜ ਦੌੜ ਕੇ ਫੜਿਆ ਜੀ ਉਹਨੂੰ ਟਰੱਕ ਵਾਲੇ।
ਕਿੰਨੀ ਉਮਰ ਦੀ ਕੁੜੀ ਹੈ ਜੀ?
ਇਹ ਚੌਵੀ ਪੱਚੀ ਸਾਲ ਦੀ ਹੈਗੀ ਹੈ ਜੀ।
ਕੀ ਨਾਮ ਕੀ ਕੁੜੀ ਹੈ?
ਰਜਵੰਤ ਕੌਰ, ਸਿੰਮੂ ਆ ਨਾਂ, ਛੋਟਾ ਨਾਂ ਸਿੰਮੂ ਆ ਜੀ।
ਇਹ ਰਜਵੰਤ ਕੌਰ, ਡਾਟਰ ਆਫ ਗੁਰਮੀਤ ਸਿੰਘ, ਗਲੀ ਬਾਗੀ ਵਾਲੀ ਸੱਚਖੰਡ ਰੋਡ ਦੀ ਲੜਕੀ ਸੀ। ਆਈਟੀਆਈ ਕੱਦਕੇਲੇ ਪੜ੍ਹਦੀ ਸੀ ਤੇ ਜੰਡਿਆਲਾ ਚੌਂਕ ਦੇ ਵਿੱਚ ਇੱਕ ਟਰੱਕ ਥੱਲੇ ਆ ਕੇ ਇਹਦਾ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਇਹਦੀ।
ਕੀ ਕਾਰਵਾਈ ਕੀਤੀ ਗਈ?
ਜੀ?
ਕਾਰਵਾਈ ਕੀ ਕੀਤੀ ਗਈ ਹੈ ਜੀ?
ਕਾਰਵਾਈ ਇਹ ਜੋ ਬਿਆਨ ਦਿੰਦੇ ਉਹਦੇ ਮੁਤਾਬਕ ਜਿਹੜੀ ਆ ਉਹ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਟਰੱਕ ਵਾਲਾ ਭੱਜ ਗਿਆ ਕਿਸ ਤਰ੍ਹਾਂ?
ਨਹੀਂ, ਟਰੱਕ ਵਾਲਾ ਜਿਹੜਾ ਵਾ, ਟਰੱਕ ਤੇ ਅਸੀਂ ਲੈ ਲਿਆ ਕਬਜ਼ੇ ਦੇ ਵਿੱਚ, ਡਰਾਈਵਰ ਬਾਰੇ ਅਜੇ ਕੋਈ ਪਤਾ ਨਹੀਂ ਲੱਗਾ ਜੀ।